ਘੱਟੋ ਘੱਟ 10-12 ਪਿੰਡਾਂ 'ਚ ਪਾਣੀ ਹੋਊਗਾ ਇਹ, ਤੇ ਜਿਹਦੇ ਵਿੱਚ ਘਰ ਵੀ ਲਪੇਟ 'ਚ ਆਏ ਵੇ ਆ, ਤੇ ਫਸਲ ਦਾ ਇੰਨਾ ਨੁਕਸਾਨ ਆ ਵੀ ਕਿਸਾਨ ਵਿਚਾਰਾ ਰੋਟੀ ਤੋਂ ਬਾਹਰ ਹੀ ਹੋ ਗਿਆ।
ਜੀ ਜੀ। ਰਕਬਾ ਕਿੰਨਾ ਕੁ ਲੱਗਦਾ? ਇਹ ਤਾਂ ਹਜ਼ਾਰਾਂ ਦੇ ਵਿੱਚ ਲੱਗ ਰਿਹਾ ਜਿਸ ਹਿਸਾਬ ਨਾਲ ਪਿੰਡ।
ਹਾਂਜੀ, ਇੰਨੇ ਹੀ ਹੈਗਾ।
ਸਾਰਾ ਜੇ ਕੁੱਲ ਮਿਲਾਈਏ ਤਾਂ 3000 ਕਿੱਲਾ ਹੈ ਜੀ, ਇਹ 3000 ਤੋਂ ਉੱਤੇ ਹੈ।
ਹਾਂਜੀ,
ਤੁਹਾਡੀ ਕਿੰਨੀ ਜ਼ਮੀਨ ਹੈ ਜੀ?
7 ਕਿੱਲੇ ਆ।
7 ਕਿੱਲੇ ਆ, ਸਾਰੇ ਡੁੱਬ ਗਏ ਹੋ?
ਹਾਂਜੀ ਹਾਂਜੀ, ਘਰ ਵੀ ਵਿੱਚ ਆਪਣਾ, ਟਰੈਕਟਰ ਤੇ ਜਾਈਦਾ, ਟਰੈਕਟਰ ਤੇ ਆਈਦਾ।
ਸਾਡੇ 4 ਕਿੱਲੇ ਆ ਜੀ।
ਆਪਦੇ ਆ ਕਿ ਠੇਕੇ ਤੇ ਆ?
ਨਹੀਂ, ਠੇਕੇ ਤੇ ਆ ਜੀ, 70,000।
ਅੱਛਾ, ਠੇਕੇ ਤੇ ਆ।
ਹਾਂਜੀ ਹਾਂਜੀ, ਗਿਆ ਜੀ, ਆਵੇ ਸਾਹਮਣੇ ਹੀ ਆ ਤੁਹਾਡੇ, ਪੱਠੇ ਵੀ ਨਹੀਂ ਵੱਢਣ ਜੋਗੇ ਰਹਿ ਗਏ।
70,000 ਨੂੰ ਲਿਆ, ਉਹ ਤਾਂ ਗਿਆ ਫਿਰ ਸਾਰਾ ਲੱਗਦਾ। ਕਿੱਥੋਂ ਦੇਵੋਗੇ 70,000 ਰੁਪਇਆ ਹੁਣ?
ਹੁਣ ਦੇਣਾ ਕਿੱਥੋਂ ਆ ਜੀ? ਫਾਹਾ ਹੀ ਲਵਾਂਗੇ, ਹੁਣ ਦੇਣਾ ਕਿੱਥੋਂ, ਕਿੱਥੋਂ ਦੇਵਾਂਗੇ?
ਝੋਨਾ ਦੇਖ ਸਕਦੇ ਹੋ ਕਿ ਥੱਲੋਂ ਪੱਟ ਕੇ ਦਿਖਾ ਰਹੇ ਆ ਤੇ ਲਗਭਗ ਕਹਿੰਦੇ ਕਿ 4 ਤੋਂ 5 ਦਿਨ ਹੋ ਗਏ ਆ ਪਾਣੀ ਖੜੇ ਨੂੰ, ਹਾਲੇ ਤੱਕ ਕੋਈ ਸਾਰ ਤੇ ਕੀ ਕੋਈ ਦੇਖਣ ਤੱਕ ਨਹੀਂ ਆਇਆ।
ਸਲਤ ਉੱਚੀ ਕੀਤੀ ਆ, ਸਲਤ ਨੇ ਸਾਰਾ ਪੱਠਾ ਬੁਹਾਤਾ, ਡੋਰਮਿਲਤ ਨੇ ਇਹ ਜਾਂ ਬੇੜਾ ਬੁਹਾਇਆ, ਜੱਟਾਂ ਨੂੰ ਜਮਾ ਪੁੰਜੇ ਲਾਤਾ। ਕੋਈ ਭੈਣ ਦਾ ਡੋਰਮਿਲਤ ਦਾ ਬੰਦਾ ਨਹੀਂ ਇੱਥੇ ਆਇਆ, ਕੋਈ ਵੀ ਕੋਈ ਪੁਲਿਸ ਵਾਲਾ ਵੀ ਨਹੀਂ ਆਇਆ ਵੀ ਹਾਂ ਸਾਡਾ ਪਾਣੀ ਆ। ਬਿਜਲੀ ਦਾ ਵੇਖੋ ਕਿੰਨਾ ਭਰਿਆ ਪਿਆ, 3 ਦਿਨ ਹੋ 5 ਦਿਨ ਹੋ ਗਏ ਸਾਨੂੰ ਬਿਜਲੀ ਤੋਂ ਬਿਨਾਂ ਫਿਰਦਿਆਂ ਨੂੰ।
ਐਮਐਲਏ ਆਇਆ
ਇੱਥੇ? ਕਿਹਨੇ ਆਉਣਾ ਜੀ ਇੱਥੇ? ਨਾ ਕੋਈ ਐਮਐਲਏ, ਨਾ ਕੋਈ ਨੁਮਾਇੰਦਾ ਦੂਜਾ, ਨਾ ਕੋਈ ਸਾਡਾ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਇੱਥੇ ਆਇਆ।
ਲੈਣੀਆਂ ਔਰੋਂ ਸਾਰੇ ਭੱਜੇ ਆਉਂਦੇ ਆ, ਹਾਂਜੀ ਵੋਟਾਂ ਦੇ ਦੇ ਸਾਨੂੰ। ਆ ਬਲਾਸਪੁਰੀਆ ਉਹ ਇੱਥੇ ਸਾਰੇ ਪਿੰਡਾਂ 'ਚ ਤੁਰਿਆ ਫਿਰੂਦਾ, ਜਦੋਂ ਵੋਟਾਂ ਲੈਣੀਆਂ ਇੱਥੇ ਆਇਆ ਹੀ ਨਹੀਂ।
ਪੁੱਛ ਲੈਣਾ ਕਿ
ਸਰਕਾਰ ਜਾਂ ਮੋਗੇ ਦਾ ਡੀਸੀ ਜਾਂ ਪ੍ਰਸ਼ਾਸਨ ਜੋ ਵੀ ਹੈਗਾ, ਉਹਨੇ ਆ ਕੇ ਇਹਨਾਂ ਲੋਕਾਂ ਦੀ ਹੁਣ ਤੱਕ ਕੋਈ ਸਾਰ ਨਹੀਂ ਲਈ। ਤੇ ਹੋਰ ਆ 27 'ਚ ਫੇਰ ਵੋਟਾਂ ਆ ਜਾਣਗੀਆਂ, ਜੇ ਨਾ ਲੋਕਾਂ ਦੀਆਂ ਤਲੀਆਂ ਚੱਟਦੇ ਫਿਰਦੇ ਹੋਏ ਦੇਖ ਲਈ ਇੱਥੇ ਪਿੰਡਾਂ 'ਚ।
ਜਦੋਂ ਦਾ ਕਿਸਾਨਾਂ ਦੀ ਪਰਾਲੀ ਨੂੰ ਅੱਗ ਲੱਗਦੀ ਉਦੋਂ ਦਿਖ ਜਾਂਦੀ ਆ, ਨਹੀਂ ਦੀਂਦਾ ਕਿੱਥੇ ਗਏ ਆ, ਕਿੱਥੇ ਆ ਗਏ ਸਭ।
ਨਿਹਾਲ ਸਿੰਘ ਵਾਲੇ ਦਾ ਕੋਈ ਐਮਐਲਏ ਨਹੀਂ, ਸਾਡੀ ਕੋਈ ਸਾਰ ਹੀ ਨਹੀਂ ਲੈਂਦਾ। ਆਓ ਸਾਡੇ ਗਾਹਾਂ ਵੇਖ ਲਓ ਜਾ ਕੇ, ਉੱਥੇ ਡੁੱਲ ਲੱਗੀ ਪਈ ਆ। ਜਿਹੜਾ ਭਾਰਤ ਮਾਲਾ ਉਹ ਸਾਡੇ ਮੂਹਰੇ ਆ ਗਈ, ਸਾਡੀ ਸਾਰੀ ਫਸਲ ਉੱਧਰ ਡੁੱਬ ਗਈ।
ਸਾਡੇ ਘਰ ਦੇ ਨਾਲ ਨਾਲ ਪਾਣੀ ਖੜਾ ਬਾਈ, ਸਾਰੇ ਤਰੇੜਾਂ ਆਈਆਂ, ਕੋਈ ਨਹੀਂ ਬਾਤ ਪੁੱਛਦਾ, ਪਸ਼ੂ ਵੀ ਬਿਮਾਰ ਹੋਈ ਜਾਂਦੇ, ਭਮਕ ਚੜ੍ਹਦੀ ਹੈ, ਬਿਮਾਰ ਆਈ ਪਸ਼ੂ ਸਾਰੇ, ਦੋ ਦੋ ਟਾਈਮ ਡਾਕਟਰ ਆਉਂਦੇ ਜੀ ਘਰੇ।
ਜੇ ਭਾਰਤਮਾਲਾ ਪ੍ਰੋਜੈਕਟ ਚੱਲ ਪਿਆ, ਉਹ ਜਦੋਂ ਉਹ ਰੋਡ ਚੱਲ ਪਿਆ, ਫਿਰ ਲੋਕ ਕਿਸ਼ਤੀਆਂ ਰਾਹੀਂ, ਬੇੜੀਆਂ ਰਾਹੀਂ ਲੰਘਣਗੇ। ਅਵਾਰਾ ਕੁੱਤਿਆਂ ਨੂੰ, ਅਵਾਰਾ ਪਸ਼ੂਆਂ ਨੂੰ ਤੇ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਕੁਝ ਦਿਨ ਪਹਿਲਾਂ ਮੋਗੇ ਏਰੀਆ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਮੀਂਹ ਪੈਂਦਾ, ਉਸ ਤੋਂ ਬਾਅਦ ਹਲਕਾ ਨਿਹਾਲ ਸਿੰਘ ਵਾਲਾ ਦੇ ਜਿਹੜੇ ਪਿੰਡ ਨੇ ਉਹ ਲਗਭਗ ਪੂਰੇ ਡੁੱਬ ਚੁੱਕੇ ਨੇ। ਪਿੱਛੇ ਤਸਵੀਰਾਂ ਦਿਖਾ ਦਿੰਨੇ ਆ ਕਿ ਜਿਹੜਾ ਪਾਣੀ ਹੈ ਉਹ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਖੜਾ ਆ। 5-5 7-7 ਫੁੱਟ ਜਿਹੜਾ ਪਾਣੀ ਹੈ ਉਹ ਇੱਥੇ ਖੜ ਚੁੱਕਿਆ। ਲਗਾਤਾਰ ਦੇਖ ਰਹੇ ਹੋ ਕਿ ਇਹ ਜਿਹੜਾ ਪਾਣੀ ਹੈ ਲਗਭਗ 10 ਤੋਂ 15 ਪਿੰਡਾਂ ਵਿੱਚ ਦੱਸਿਆ ਜਾ ਰਿਹਾ। ਹਾਲੇ ਤੱਕ ਇਹਦਾ ਨਿਕਾਸ ਕੋਈ ਨਹੀਂ ਹੈ, ਨਿਕਾਸ ਕਿਤੇ ਵੀ ਨਹੀਂ ਹੋਇਆ। ਜਿਹੜੀਆਂ ਜ਼ਮੀਨਾਂ ਦੇ ਵਿੱਚ ਫਸਲਾਂ ਸੀਗੀਆਂ, ਝੋਨੇ ਦੀ ਫਸਲ, ਮੱਕੀ ਆ, ਉਹ ਸਾਰੀ ਡੁੱਬ ਚੁੱਕੀ ਹੈ। ਕਈ ਘਰ ਵੀ ਇਹਦੀ ਮਾਰ ਦੇ ਹੇਠ ਆ ਚੁੱਕੇ ਆ। ਗੱਲਬਾਤ ਕਰਦੇ ਆ ਕਿਹੜੇ ਕਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ ਤੇ ਹੁਣ ਤੱਕ ਪਹੁੰਚਿਆ ਕੋਈ ਨਹੀਂ। ਵੱਡੀ ਗੱਲ ਇੱਥੇ ਹੈ ਕਿ 4 ਤੋਂ 5 ਦਿਨ ਹੋ ਗਏ, ਨਾ ਕੋਈ ਇੱਥੇ ਲੀਡਰ ਪਹੁੰਚਿਆ, ਨਾ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ। ਗੱਲਬਾਤ ਕਰਦੇ ਹਾਂ ਤਮਾਮ ਜਿਹੜੇ ਆਗੂ ਨੇ ਤੇ ਨਾਲ ਪਿੰਡ ਵਾਸੀ ਜਿਹੜੇ ਕਿਸਾਨ ਨੇ ਉਹ ਸਾਰੇ ਇਕੱਠੇ ਹੋਏ ਆ ਵੱਖ-ਵੱਖ ਪਿੰਡਾਂ ਦੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ, ਕਿੰਨੇ ਕੁ ਪਿੰਡਾਂ ਵਿੱਚ ਜਿਹੜਾ ਪਾਣੀ ਇਹ ਆਇਆ ਤੇ ਕਦੋਂ ਦੀ ਗੱਲ ਹੈ ਜੀ ਇਹ?
ਇਹ ਜੀ ਘੱਟੋ ਘੱਟ 10-12 ਪਿੰਡਾਂ 'ਚ ਪਾਣੀ ਹੋਊਗਾ ਇਹ, ਤੇ ਜਿਹਦੇ ਵਿੱਚ ਘਰ ਵੀ ਲਪੇਟ 'ਚ ਆਏ ਵੇ ਆ ਤੇ ਫਸਲ ਦਾ ਇੰਨਾ ਨੁਕਸਾਨ ਆ ਵੀ ਕਿਸਾਨ ਵਿਚਾਰਾ ਰੋਟੀ ਤੋਂ ਬਾਹਰ ਹੀ ਹੋ ਗਿਆ।
ਜੀ ਜੀ। ਹੂੰ ਹੂੰ
ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਇਹ ਤੁਰੰਤ ਇੱਥੇ ਕਾਰਵਾਈ ਕੀਤੀ ਜਾਵੇ, ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਪਾਣੀ ਦੇ ਕੱਢਣ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਜੀ। ਇਹ ਜਿੱਦਣ ਆਹ ਮੀਂਹ ਪਿਆ 4 ਦਿਨ ਪਹਿਲਾਂ, ਉਦੋਂ ਦਾ ਖੜਾ ਇੱਥੇ?
ਹਾਂ, ਉਦੋਂ ਦਾ ਹੀ ਆ ਜੀ।
ਉਦੋਂ ਦਾ ਹੀ ਹੈ।
ਹਾਂਜੀ।
ਇਹ ਨਿਕਾਸ ਹੈ ਨਹੀਂ ਤੁਹਾਡੇ ਆਸੇ ਪਾਸੇ ਕਿਤੇ ਐਂ ਖੜਾ?
ਨਹੀਂ ਜੀ, ਆਹ ਸੜਕ ਕਰਕੇ ਆ ਜੀ।
ਹੂੰ
ਸਲਤ ਉੱਚੀ ਕੀਤੀ ਹੈ, ਸਲਤ ਉੱਚੀ ਕੀਤੀ ਹੈ, ਸਲਤ ਨੇ ਸਾਰਾ ਪੱਠਾ ਬੁਹਾਤਾ, ਡੋਰਮਿਲਤ ਨੇ ਇਹ ਜਾਬੇ ਦਾ ਬੁਹਾਇਆ, ਜੱਟਾਂ ਨੂੰ ਜਮਾ ਪੁੰਜੇ ਲਾਤਾ। ਹਾਂ, ਜਿੰਨਾ ਸਾਨੂੰ ਆਪ ਕੋਈ ਪੈਸਾ ਨਹੀਂ ਮਿਲਦਾ, ਕੋਈ ਭੈਣ ਦਾ ਡੋਰਮਿਲਤ ਦਾ ਬੰਦਾ ਨਹੀਂ ਇੱਥੇ ਆਇਆ, ਕੋਈ ਵੀ ਕੋਈ ਪੁਲਿਸ ਵਾਲਾ ਵੀ ਨਹੀਂ ਆਇਆ ਵੀ ਹਾਂ ਸਾਡਾ ਪਾਣੀ ਆ।
ਜਿਹੜਾ ਹਾਈਵੇ ਕੱਢਤਾ ਇਹ। ਹਾਂ
ਬਿਜਲੀ ਦਾ ਵੇਖੋ ਕਿੰਨਾ ਭਰਿਆ ਪਿਆ, 3 ਦਿਨ ਹੋ 5 ਦਿਨ ਹੋ ਗਏ ਸਾਨੂੰ ਬਿਜਲੀ ਤੋਂ ਬਿਨਾਂ ਫਿਰਦਿਆਂ ਨੂੰ, ਲਾਈਟ ਵੀ ਹੈ ਨਹੀਂ, ਪਾਣੀ ਹੁਣ ਦੂਜੇ ਪਿੰਡੋਂ ਬਿਜਲੀ ਲਈ ਆ ਆਪਣੇ ਦੋਹਰੇ ਤੋਂ, ਉਹਦੇ ਲਿਆਂਦਾ, ਮੋਟਰਾਂ ਚਲਾਈਆਂ, ਫਿਰ ਪਾਣੀ ਪਿਆ।
ਹਾਂ, ਲਾਈਟ ਵੀ ਹੈ ਨਹੀਂ ਗੀ। ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਮੇਰੀ ਇੱਥੇ ਏਰੀਆ 4 ਕਿੱਲੇ ਆ ਜੀ।
4 ਕਿੱਲੇ ਤੁਹਾਡੇ ਬਿਲਕੁਲ ਡੁੱਬ ਚੁੱਕੇ ਆ।
ਹਾਂਜੀ ਹਾਂਜੀ, ਸਾਰੇ ਡੁੱਬ ਚੁੱਕੇ ਆ।
ਹਾਂ, ਝੋਨਾ ਲੱਗਿਆ ਜੀ ਤੁਹਾਡੇ?
ਝੋਨਾ ਲੱਗਿਆ, ਝੋਨਾ ਉਹ ਪੱਠੇ ਸਰੇ ਆ, ਉਹ ਵੇਖ ਲਓ ਵਿੱਚ ਉਵੇਂ। ਹਾਂ, ਪੱਠੇ ਵੀ ਪਸ਼ੂਆਂ ਨੂੰ ਦੇ ਉਹ
ਪਸ਼ੂ ਵੀ ਭੁੱਖੇ ਮਰ ਰਹੇ ਹੋਣ।
ਪਰ ਮਰਦੇ ਆ ਜੀ।
ਹਾਂ, ਅੱਛਾ ਤੁਹਾਡੇ, ਹਾਂਜੀ,
ਸਾਡੇ ਜੀ ਨਿਹਾਲ ਸਿੰਘ ਵਾਲੇ ਦਾ ਨਾ ਕੋਈ ਬਾਲੀ ਵਾਰਸ ਕੋਈ ਨਹੀਂ ਨਾ ਇੱਥੇ।
ਤੁਹਾਡਾ ਐਮਐਲਏ ਆਇਆ ਇੱਥੇ?
ਕਿਹਨੇ ਆਉਣਾ ਜੀ ਇੱਥੇ? ਨਾ ਕੋਈ MLA, ਨਾ ਕੋਈ ਨੁਮਾਇੰਦਾ ਦੂਜਾ, ਨਾ ਕੋਈ ਸਾਡਾ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਇੱਥੇ ਆਇਆ।
ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਉਦੋਂ ਸਾਰੇ ਭੱਜੇ ਆਉਂਦੇ ਆ, ਹਾਂਜੀ ਵੋਟਾਂ ਦੇ ਦਿਓ ਸਾਨੂੰ।
ਹਾਂ
ਔਰ ਜੇ ਮੂਹਰਲੇ ਸਾਡੇ ਲੀਡਰ ਹੈ, ਪਰ ਜਿਹੜੇ ਤੈਨੇ ਨੇ ਵੀ ਆ ਬਾਈ ਜੀ ਆ ਜਾਓ ਆ ਜਾਓ, ਉਹਨਾਂ ਨੂੰ ਚਾਹ ਪਾਣੀ ਪਿਆਉਂਦੇ।
ਹੂੰ
ਹੁਣ ਇੱਥੇ ਕਿਉਂ ਨਹੀਂ ਆਉਂਦੇ?
ਦੇਖਣ ਵੀ ਨਹੀਂ ਆਇਆ ਕੋਈ ਇੱਥੇ?
ਜੋ ਇੱਥੇ ਨਹੀਂ ਆਉਂਦਾ, ਉਹ ਮਿਲਣ ਵੀ ਨਹੀਂ ਆਏ, ਪਾਣੀ ਪੀਣ ਵੀ ਨਹੀਂ ਆਏ ਇੱਥੇ ਵੀ। ਪਾਣੀ ਤਿੰਨਾਂ ਤਾਂ ਦੂਰੋਂ ਇੱਥੇ ਐਂ ਚਿੱਟੇ ਚਲੇ ਜਾਂਦੇ ਆ।
ਕੋਈ ਹਾਲ ਹੀ ਪੁੱਛ ਲੈਣਾ ਕਿ।
ਬਲਾਸਪੁਰੀਆ ਉਹ ਇੱਥੇ ਸਾਰੇ ਪਿੰਡਾਂ 'ਚ ਤੁਰਿਆ ਫਿਰੂਦਾ, ਜਦੋਂ ਵੋਟਾਂ ਲੈਣੀਆਂ ਇੱਥੇ ਆਇਆ ਹੀ ਨਹੀਂ।
ਮਨਜੀਤ ਬਿਲਾਸਪੁਰ ਐਮਐਲਏ ਤੁਹਾਡਾ?
ਹਾਂਜੀ ਹਾਂਜੀ, ਜਮਾ ਹੀ ਨਹੀਂ।
ਹਾਂ, ਆਇਆ ਨਹੀਂ 4 ਦਿਨ। ਕੀ ਲੱਗਦਾ ਉਹਨੂੰ ਪਤਾ ਨਹੀਂ ਹੋਣਾ ਕਿ ਵੈਸੇ ਹੀ ਨਹੀਂ ਆਇਆ?
ਕਿਉਂ ਨਹੀਂ ਪਤਾ? ਸਾਰੇ ਪਿੰਡਾਂ ਦਾ ਹੀ ਪਤਾ ਉਹਨੂੰ। ਆ ਬੁੱਟਰ ਵੇਖ ਲਓ, ਡੋਰ ਵੇਖ ਲਓ, ਸਾਰਾ ਵੇਖ ਲਓ।
ਭਾਈ ਜੀ ਸਾਡਾ ਤਾਂ ਇੱਥੇ ਕੋਈ MLA ਹੈ ਨਹੀਂ ਪਿੰਡ 'ਚ, ਨਿਹਾਲ ਸਿੰਘ ਵਾਲੇ ਦਾ ਕੋਈ MLA ਨਹੀਂ, ਸਾਡੀ ਕੋਈ ਸਾਰ ਹੀ ਨਹੀਂ ਲੈਂਦਾ।
ਅੱਖਾਂ ਮੀਤੀਆਂ ਉਹਨਾਂ ਨੇ ਆਪਦੀ ਜੇਬ ਭਰੀ ਵੀ ਆ,
ਉਹ ਸਾਡੇ ਗਾਹਾਂ ਵੇਖ ਲਓ ਜਾ ਕੇ, ਉੱਥੇ ਡੁੱਲ ਲੱਗੀ ਪਈ ਆ। ਜਿਹੜਾ ਭਾਰਤ ਮਾਲਾ ਉਹ ਸਾਡੇ ਮੂਹਰੇ ਆ ਗਈ, ਸਾਡੀ ਸਾਰੀ ਫਸਲ ਉੱਧਰ ਡੁੱਬ ਗਈ।
ਉਹ ਬੰਨ ਬਣਾਤੇ ਉਹ।
ਉਹ ਬੰਨ ਬਣਾਤੇ ਜੀ, ਨਾ ਉੱਥੇ ਪੁਲੀ ਪਾਈ ਆ, ਨਾ ਉੱਥੇ ਕੁਛ ਨਹੀਂ।
ਹਾਂ, ਆ ਵੀ ਲੱਗਦਾ ਜਿਹੜਾ ਹਾਈਵੇ ਕੱਢਿਆ ਹੋਇਆ ਇੱਥੋਂ ਇਹਦੇ ਕਾਰਨ ਖੜਾ
ਹਾਂ,
ਉਹਦੇ ਵਿੱਚ ਹੀ ਉਹ।
ਕੀਤਾ।
ਇਹਦਾ ਕਾਰਨ ਹੀ ਇਹ ਹੋਇਆ ਜੀ, ਤੇ ਇਹਦੇ ਕਾਰਨ ਹੀ ਉਹ ਹੋਇਆ।
ਹਾਂ ਹੂੰ
ਉਹ 100 150 ਕਿੱਲਾ ਉਹ ਸਾਡਾ ਡੁੱਬਿਆ ਪਿਆ। ਅਸੀਂ ਕਰੀਏ ਕੀ, ਕਿੱਧਰ ਨੂੰ ਜਾਈਏ?
ਹੂੰ
ਖਰਚਾ ਸਾਡਾ ਸਾਰਾ ਹੋ ਗਿਆ।
ਹਾਂ, ਤੁਹਾਡੀ ਕਿੰਨੀ ਜ਼ਮੀਨ ਹੈ ਜੀ ਖੁਦ ਦੀ?
ਇੱਥੇ ਜੀ 8 ਕਿੱਲੇ ਆ ਦੇ ਗਾਹਾਂ, ਉਹ ਸਾਰੇ ਡੁੱਬੇ ਪਏ ਆ ਜੀ।
8 ਕਿੱਲੇ ਉਹ ਡੁੱਬੇ ਹੋਏ ਆ ਸਾਰੇ। ਠੀਕ ਹੈ।
ਹਾਂ,
ਤੁਹਾਡੇ ਜੀ ਕਿੰਨੀ ਜ਼ਮੀਨ ਹੈ?
ਸਾਡੀ ਇੱਥੇ ਹੈ ਨਹੀਂ ਜੀ ਕੋਈ।
ਤਾਂ ਵੈਸੇ ਤੁਹਾਡੇ ਘਰਾਂ ਵੱਲ ਦਾ ਪਾਣੀ ਹੋਊਗਾ ਇੱਧਰ, ਆਹ ਪਿੰਡ ਹੀ ਹੈ ਤੁਹਾਡਾ?
ਨਹੀਂ, ਸਾਡਾ ਘਰ ਤਾਂ ਪਰਲੇ ਪਾਸੇ ਹੈ ਜੀ।
ਠੀਕ ਹੈ। ਇਹ ਕਿੰਨੇ ਕੁ ਦਿਨ ਹੋ ਗਏ ਪਾਣੀ ਖੜਿਆਂ ਨੂੰ?
ਹਾਂਜੀ, ਇਹ ਸਮਝ ਲਓ ਵੀ 5 ਦਿਨ ਹੋ ਗਏ ਜੀ। ਹਾਂਜੀ ਹਾਂਜੀ ਹਾਂਜੀ।
5 ਦਿਨ ਹੋ ਗਏ ਆ। ਉਨਾ ਹੀ ਖੜਾ, ਕੋਈ ਘਟਿਆ ਨਹੀਂ ਇਹ।
ਨਹੀਂ, ਘਟਣਾ ਕਾਹਦਾ, ਪਾਣੀ ਪਿੱਛੋਂ ਤੁਰਿਆ ਆਉਂਦਾ ਜੀ ਬਹੁਤ।
ਹੋਰ ਤੁਰਿਆ ਆਉਂਦਾ ਹਾਲੇ। ਉਹ ਬੱਦਲ ਬਾਈ ਫੇਰ ਹੋਈ ਵੀ ਆਸੇ ਪਾਸੇ,
ਹਾਂਜੀ ਹਾਂਜੀ ਹਾਂ, ਉਹ ਤਾਂ ਹੁਣ ਦਿਸੀ ਜਾਂਦਾ, ਜੱਟ ਦੇ ਕਰਮ ਤਾਂ ਦਿਸੀ ਜਾਂਦੇ ਆਪਾਂ ਨੂੰ। ਹਾਂਜੀ।
ਆਹ ਕੋਲ ਇਹਦੇ ਘਰੇ ਤੇੜਾ ਆਈਆਂ ਜੀ।
ਆਹ ਵੇਖੋ ਜੀ।
ਸਾਡੇ ਘਰ ਦੇ ਨਾਲ ਨਾਲ ਪਾਣੀ ਖੜਾ ਬਾਈ, ਸਾਰੇ ਤਰੇੜਾਂ ਆਈਆਂ, ਕੋਈ ਨਹੀਂ ਬਾਤ ਪੁੱਛਦਾ। ਪਸ਼ੂ ਵੀ ਬਿਮਾਰ ਹੋਈ ਜਾਂਦੇ, ਭਮਕ ਚੜ੍ਹਦੀ ਹੈ, ਬਿਮਾਰ ਆਈ ਪਸ਼ੂ ਸਾਰੇ। ਦੋ ਦੋ ਟਾਈਮ ਡਾਕਟਰ ਆਉਂਦੇ ਜੀ ਘਰੇ।
ਘਰ ਵੀ ਪਟਣ ਲੱਗ ਗਿਆ।
ਘਰ ਦੇ ਕੰਧਾਂ ਜਾ ਕੇ ਦੇਖ ਲਓ, ਤਰੇੜਾਂ ਆਈਆਂ ਪਈਆਂ ਸਾਡੀਆਂ ਕੰਧਾਂ ਸਾਰੀਆਂ 'ਚ।
ਜ਼ਮੀਨ ਵੀ ਹੈ ਤੁਹਾਡੀ ਬਈ ਕਿਤੇ?
ਚੌਥਾ ਦਿਨ ਹੈ ਅੱਜ ਪਾਣੀ ਖੜੇ ਨੂੰ। ਜ਼ਮੀਨ ਸਾਡੀ ਅੱਗੇ ਜ਼ਮੀਨ ਨਹੀਂ ਡੋਬਦੀ, ਸਾਡਾ ਘਰ ਹੀ ਆਈ ਸਾਰੇ ਉਹ ਪਾਣੀ ਦੇ ਵਿੱਚ ਆਈ ਘਰ ਸਾਡਾ।
ਤੁਹਾਡਾ ਘਰ ਆ ਇੱਧਰ। ਹਾਂ, ਆ ਮੋਟਰਾਂ ਵੀ ਡੁੱਬੀਆਂ ਪਈਆਂ, ਕੋਠੇ ਡੁੱਬੇ ਪਏ ਆ।
ਮੋਟਰਾਂ ਡੁੱਬ ਗਈਆਂ ਜੀ, ਹੁਣ ਆਪ ਪਾਣੀ ਕੱਢਦੇ ਆ, ਗਾਂਹ ਦੀਆਂ ਜ਼ਿਮੀਂਦਾਰ ਲੜਦੇ ਜੀ, ਸਾਡਾ ਡੁੱਬਦਾ ਸਾਡਾ ਡੁੱਬਦਾ, ਕੌਣ ਪਾਣੀ ਕੱਢੇ ਜੀ ਇੱਥੋਂ?
ਕੱਢ ਵੀ ਨਹੀਂ ਸਕਦੇ ਕਿਸੇ ਪਾਸੇ,
ਪ੍ਰਸ਼ਾਸਨ ਦਾ ਕੋਈ ਬੰਦਾ ਆਵੇ ਤਾਂ ਕੋਈ ਬੋਲੇ ਵੀ ਜੀ ਇੱਥੇ। ਹੁਣ ਜ਼ਿਮੀਂਦਾਰ ਇਹ ਕੱਢਦਾ, ਗਾਂਹ ਵਾਲਾ ਗਾਂਹ ਵਾਲੇ ਕਹਿੰਦੇ ਸਾਡਾ ਡੁੱਬਦਾ, ਗਾਂਹ ਵਾਲੇ ਕਹਿੰਦੇ ਸਾਡਾ ਡੁੱਬਦਾ। ਅਸੀਂ ਜਾਈਏ ਕਿੱਥੇ ਹੀ ਦੱਸੋ?
ਨਿਕਾਸ ਹੈ ਨਹੀਂ ਕਿਸੇ ਪਾਸੇ ਵੀ।
ਨਿਕਾਸ ਕਿਸੇ ਪਾਸੇ ਨਹੀਂ ਨਿਕਲਦਾ ਜੀ ਦੱਸੋ।
ਹਾਂ, ਪਿੰਡ ਛੱਪੜ ਬਣਾਤੇ ਸਾਰੇ।
ਸਭ ਤੋਂ ਮਗਰੋਂ ਆਹ ਪਾਣੀ ਉਤਰਨਾ ਹੀ, ਸਾਡੇ ਘਰ ਸਭ ਤੋਂ ਬਾਅਦ ਚ ਖਾਲੀ ਹੋਣੇ ਆ ਇੱਥੋਂ।
ਹਾਂ ਬਿਲਕੁਲ, ਥੋੜਾ ਜਮਾ ਕੰਨੀ ਤੇ ਹੈ ਨਾ।
ਕੰਨੀ ਦੇ ਘਰ ਹੈ ਸਾਰਾ ਬਾਹਰ ਬਾਹਰ ਖੇਤਾਂ 'ਚ।
ਅੱਛਾ ਬਾਈ ਜੀ, ਵੈਸੇ ਜੇ ਆਪਾਂ ਗੱਲ ਕਰੀਏ 10-12 ਪਿੰਡ ਦੱਸੇ ਜਾ ਰਹੇ ਆ, ਕਿੰਨੇ ਕੁ ਰਕਬਾ ਹੋਊਗਾ ਲਗਭਗ ਜਿੱਥੇ ਪਾਣੀ ਖੜਾ?
ਇਹ ਰਕਬਾ ਤਾਂ ਜੀ ਹੁਣ ਮਤਲਬ ਜੇ ਆਪਾਂ ਸਾਰੇ ਪਿੰਡਾਂ ਵਾਲੇ ਦੱਸਣ ਕਿਸਾਨ ਆ ਕੇ ਸੌਆਂ ਦੇ ਵਿੱਚ ਹੀ ਆ ਗੱਲਾਂ ਤਾਂ, ਤੇ ਬਹੁਤ ਜ਼ਿਆਦਾ ਨੁਕਸਾਨ ਆ ਫਸਲਾਂ ਦਾ, ਤਾਂ ਨੁਕਸਾਨ ਹੈਗਾ ਹੀ ਹੈਗਾ, ਨਾਲ ਜਿਹੜੇ ਹੁਣ ਬੋਰ ਡੁੱਬੇ ਖੜ੍ਹੇ ਆ।
ਜੀ। ਹਾਂ
ਬੋਰ ਜੇ ਮੰਨ ਲਓ ਆਪਾਂ ਹੁਣ ਅੱਜ ਦੇ ਸਮੇਂ 'ਚ ਨਵਾਂ ਵੀ ਕਿਸੇ ਨੇ ਕਰਨਾ ਹੋਵੇ, ਘੱਟੋ ਘੱਟ 3 3.5 ਲੱਖ ਰੁਪਈਆ ਬੋਰ 'ਤੇ ਲੱਗ ਜਾਂਦਾ, ਤੇ 70,000 ਤੇ ਠੇਕੇ ਤੇ ਮਾਮਲੇ ਤੇ ਆ ਪੈਲੀ।
ਚਾਰ ਚ ਪੈ ਜਾਂਦਾ ਜੀ।
ਦੱਸੋ ਕਿਸਾਨ ਕੀ ਕਰੂਗਾ? 5-5 6-6 ਹਜ਼ਾਰ ਰੁਪਈਆ ਲਵਾਈ ਦਾ ਦੇ ਕੇ ਹਟਿਆ, ਹੁਣ ਪਨੀਰੀਆਂ ਪਨੂਰੀਆਂ ਸਾਰਾ ਕੁਛ ਉਹ ਤਾਂ ਲਾ ਕੇ ਸਮੇਟ ਕੇ ਹਟ ਗਏ ਸੀਗੇ। ਬਾਕੀ ਜਿਹੜੀ ਇਹ ਆਫਤ ਆ ਕੇ ਡਿੱਗ ਪਈ ਆ ਕਿਸਾਨਾਂ ਤੇ, ਇਹ ਸਰਕਾਰ ਜਾਂ ਮੋਗੇ ਦਾ ਡੀਸੀ ਜਾਂ ਪ੍ਰਸ਼ਾਸਨ ਜੋ ਵੀ ਹੈਗਾ, ਉਹਨੇ ਆ ਕੇ ਇਹਨਾਂ ਲੋਕਾਂ ਦੀ ਹੁਣ ਤੱਕ ਕੋਈ ਸਾਰ ਨਹੀਂ ਲਈ। ਤੇ ਹੋਰ ਆ 27 'ਚ ਫੇਰ ਵੋਟਾਂ ਆ ਜਾਣਗੀਆਂ, ਜੇ ਨਾ ਲੋਕਾਂ ਦੀਆਂ ਤਲੀਆਂ ਚੱਟਦੇ ਫਿਰਦੇ ਹੋਏ ਦੇਖ ਲਈ ਇੱਥੇ ਪਿੰਡਾਂ 'ਚ।
ਜਿਵੇਂ ਬਚੇ ਕੋਈ ਨਹੀਂ, ਹੁਣ ਤਾਂ ਕੋਈ ਹੱਲ ਵੀ ਹੈ ਨਹੀਂਗਾ ਫਸਲ ਦਾ।
ਹਾਂ, ਪਸ਼ੂਆਂ ਦਾ ਚਾਰੇ ਦਾ ਮੰਨ ਲਓ ਦੱਸੋ ਲੋਕ ਜਾਣ ਕਿੱਧਰ ਨੂੰ?
ਬਾਕੀ ਜੀ ਗੱਲ ਇਹ ਆ।
ਜੇ ਕਿਸੇ ਦੀ ਤੂੜੀ ਦੀ ਧਾੜਾ ਵਿੱਚ ਉਹ ਗਈ, ਮੰਨ ਲਓ ਬਿਜਲੀ ਵਾਲਾ ਗ੍ਰਿਡ ਗਿਆ। ਅਕਸਰ ਸਰਕਾਰ ਦੇ ਯਾਰ ਇੰਨੇ ਕੁ ਤਾਂ ਸੋਰਸ ਹੋਣੇ ਚਾਹੀਦੇ ਆ ਵੀ ਇਹਦੇ ਵਾਸਤੇ ਸਾਨੂੰ ਬਿਜਲੀ ਘਰ ਨੂੰ ਕੱਲ੍ਹ ਨੂੰ ਕੋਈ ਸਮੱਸਿਆ ਆ ਸਕਦੀ, ਅਸੀਂ ਉਹਦਾ ਪ੍ਰਬੰਧ ਕਰੀਏ। ਤੇ ਜਿਹੜੇ ਸਾਡੇ ਲੋਕ ਮਰਨਗੇ, ਮੈਂ ਤਾਂ ਲੋਕਾਂ ਨੂੰ ਵੀ ਕਹਿੰਦਾ ਜਿਹੜੇ ਆ ਪਿੰਡਾਂ ਦੇ ਲੋਕ ਆ ਨੇੜੇ ਤੇੜੇ ਆ, ਡਾਲਾ ਵਾ, ਧੂੜਕੋਟ ਆ, ਬੁੱਟਰ ਆ, ਯਾਰ ਤਿੰਨੇ ਪਿੰਡ ਰਲ ਕੇ ਪੱਟ ਦਿੰਦੇ ਸੜਕ, ਕਿੱਡੀ ਗੱਲ ਸੀਗੀ। ਜੇਸੀਬੀ ਵਾਲੇ ਲੋਕਾਂ ਮੂਹਰੇ ਕੋਈ ਵੱਡੀ ਚੀਜ਼ ਆ ਦੱਸ? ਹੁਣ ਤੱਕ ਲੋਕਾਂ ਦੀ ਇਹਨਾਂ ਨੇ ਸਾਰ ਨਹੀਂ ਲਈ। ਜੇ ਇਹ ਸੜਕਾਂ ਤੇ ਹੀ ਆ ਬਹਿ ਜਾਂਦੇ ਉਦੋਂ ਦੇ ਰਾਤ ਨੂੰ ਆ ਕੇ, ਜਾਂ ਜਿੱਦੇ ਇਹ ਸਮੱਸਿਆ ਖੜੀ ਹੋਈ ਆ, ਜੇ ਨਾ ਪ੍ਰਸ਼ਾਸਨ ਸਣੇ ਮੰਤਰੀ ਸੰਤਰੀ ਤੇ ਇੱਥੋਂ ਦਾ ਐਮਐਲਏ ਇੱਥੇ ਨਾ ਭੱਜੇ ਫਿਰਦੇ, ਇਹਨਾਂ ਦੇ ਪੈਰੀਂ ਹੱਥ ਲਾਉਂਦੇ, ਤੇ ਅੱਜ ਨੂੰ ਇਹਨਾਂ ਦਾ ਹੱਲ ਵੀ ਹੋਇਆ ਹੋਣਾ ਸੀਗਾ। ਪਰ ਲੋਕ ਕੀ ਕਰਨ, ਲੋਕਾਂ ਨੂੰ ਤਾਂ ਸੜਕ ਤੇ ਪੁਲਿਸ ਨਹੀਂ ਬਹਿਣ ਦਿੰਦੀ, ਕੋਈ ਮਾੜੀ ਜੀ ਗੱਲ ਹੁੰਦੀ ਆ ਉਦੋਂ ਹੀ ਆ ਕੇ ਉਹ ਚੱਕ ਕੇ ਲੈ ਜਾਂਦੇ।
ਜਿਹੜੀਆਂ ਸੜਕਾਂ ਬਣਾਈਆਂ ਨੇ ਨਵੀਆਂ, ਹਾਂ ਇਹ ਲੋਕ ਕਹਿ ਰਹੇ ਕਿ ਵਿਕਾਸ ਆ, ਬੜੀਆਂ ਘੈਂਟ ਬਣ ਗਈਆਂ, ਸੋਹਣੀਆਂ ਨੇ, ਤੇਜ਼ ਲੋਕ ਜਾਂਦੇ ਆ, ਪਰ ਆਹ ਨਹੀਂ ਕਿਸੇ ਨੂੰ ਦਿਖ ਰਿਹਾ ਕਿ ਸੜਕਾਂ ਦੇ ਕਾਰਨ।
ਇਹ ਬਾਈ ਸੜਕਾਂ ਅਮੀਰ ਘਰਾਣਿਆਂ ਵਾਸਤੇ ਵਿਕਾਸ ਆ, ਆਮ ਲੋਕਾਂ ਵਾਸਤੇ ਵਿਕਾਸ ਨਹੀਂ। ਆਮ ਲੋਕਾਂ ਦੀ ਤਾਂ ਇਹ ਸੜਕਾਂ ਬਣਨ ਦੇ ਨਾਲ ਮੌਤ ਆ, ਕਿਉਂਕਿ ਮੰਨ ਲਓ ਉਹਨਾਂ ਦੀਆਂ ਫਸਲਾਂ ਮਰ ਗਈਆਂ, ਉਹਨਾਂ ਦੇ ਡੰਗਰ ਮਰਨਗੇ, ਪਾਣੀ ਮੁਸ਼ਕੂਗਾ, ਬਿਮਾਰੀਆਂ ਫੈਲਣਗੀਆਂ, ਲੋਕ ਮਰਨਗੇ। ਆਮ ਲੋਕਾਂ ਦੀ ਤਾਂ ਇਹਨਾਂ ਚੀਜ਼ਾਂ ਨਾਲ ਮੌਤ ਆ, ਇਹ ਅਮੀਰ ਘਰਾਣਿਆਂ ਨੂੰ ਇਹਨਾਂ ਦੇ ਫਾਇਦੇ ਆ ਵੱਡੀਆਂ।
ਦੋ ਦੋ ਕਨਾਲਾਂ ਥਾਂ ਉਹ ਰੋਡ ਦੇ ਨਾਲ ਮਿੱਟੀ ਨੇ ਨੱਪ ਲਿਆ ਸਾਡਾ ਝੋਨੇ ਦਾ।
ਅੱਛਾ ਜੀ।
ਉਹ ਰੋਡ ਹੁਣ ਤੁਹਾਨੂੰ ਵਿਖਾਉਣੇ
ਭਾਰਤਮਾਲਾ, ਉਹ ਵੀ
ਜਿਹੜੀ ਨਵੀਂ ਬਣ ਰਹੀ ਹੈ ਭਾਰਤਮਾਲਾ।
ਹਾਂਜੀ।
ਉਹਦੇ ਨਾਲ ਤੁਹਾਡੀ ਕਿੰਨੀ ਜ਼ਮੀਨ ਆਈ ਇਹਦੇ ਵਿੱਚ?
ਸਾਡੀ ਹੈਗੀ 10 ਕਿੱਲੇ।
10 ਕਿੱਲੇ ਆ। ਪਾਣੀ ਖੜਾ ਉੱਥੇ?
ਉੱਥੇ ਆ, ਹਾਂ।
ਉਹ ਗਾਹਾਂ ਮਹਿਰੋਂ ਵਾਲਾ ਜੀ, ਆਹ ਸੜਕ ਟੱਪ ਕੇ ਗਾਹਾਂ ਸਾਡੀ ਪੈਲੀ ਆ।
ਪਾਣੀ ਖੜਾ, ਠੀਕ ਹੈ। ਹਾਂਜੀ, ਰਕਬਾ ਕਿੰਨਾ ਕੁ ਲੱਗਦਾ? ਇਹ ਤਾਂ ਹਜ਼ਾਰਾਂ ਦੇ ਵਿੱਚ ਲੱਗ ਰਿਹਾ ਜਿਸ ਹਿਸਾਬ ਨਾਲ ਪਿੰਡ।
ਹਾਂਜੀ, ਇਹ ਨਹੀਂ ਹੈਗਾ ਹਾਂਜੀ,
3000 ਕਿੱਲਾ ਹੈ ਜੀ। 3000 ਤੋਂ ਉੱਤੇ ਹੈ ਇਹ ਕਿੱਲਾ।
ਆਰਾਮ ਨਾਲ ਹੋਊਗਾ।
ਹਾਂਜੀ ਹਾਂਜੀ।
3000 ਕਿੱਲੇ ਦਾ ਹੁਣ
ਡਾਲਾ ਹੋ ਗਿਆ ਜੀ, ਦਿਖਾਣ ਵੱਧ ਹੋ ਗਿਆ, ਚੜ੍ਹ ਸਿੰਘ ਵਾਲਾ ਹੋ ਗਿਆ, ਧੂੜਕੋਟ ਹੋਇਆ, ਟਾਹਲੀ ਵਾਲਾ ਧੂੜਕੋਟ ਹੋ ਗਿਆ, ਇਹ ਸਾਰੇ ਬਸ। ਹਾਂ, 3000 ਕਿੱਲਾ।
3000 ਕਿੱਲਾ।
ਹਾਂ।
ਇਹ ਹੁਣ 3000 ਕਿੱਲੇ ਦਾ ਵਾਲੀ ਵਾਰਸ ਕੋਈ ਵੀ ਨਹੀਂ ਇੱਥੇ।
ਕੋਈ ਨਹੀਂ ਜੀ, ਸਾਡੀ ਤਾਂ ਕੋਈ ਸਾਰ ਹੀ ਨਹੀਂ ਲੈਂਦਾ। ਅਸੀਂ ਕਰਕੇ ਜਾਈਏ ਕਿੱਧਰ ਨੂੰ, ਰੇਹ ਦੇ ਅਸੀਂ ਖਰਚੇ ਕਰੀ ਬੈਠੇ ਆਂ।
ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਮੇਰਾ ਪਿੰਡ ਚੂੜ ਚੱਕਰ ਸਰ। ਅਸੀਂ ਤਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਤੇ ਬੀਕੇ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਆਏ ਹਾਂ, ਨੁਮਾਇੰਦੇ ਹਾਂ ਅਸੀਂ।
ਯੂਨੀਅਨ ਵੱਲੋਂ ਆਏ। ਜੀ।
ਇੱਕ ਗੱਲ ਤਾਂ ਜਿਹੜੀ ਲੋਕਾਂ ਦੇ ਸਿੱਖਣ ਦੀ ਆ ਹੁਣ, ਊਂ ਤਾਂ ਆਫਤਾਂ ਬਹੁਤ ਸਾਲਾਂ ਤੋਂ ਹੀ ਆਉਂਦੀਆਂ, ਸਦੀਆਂ ਤੋਂ ਹੀ ਆਉਂਦੀਆਂ ਪਰ ਇੱਥੇ ਇਸ ਇਲਾਕੇ 'ਚ ਜਿਹੜੀ ਵੱਡੀ ਆਫਤ ਆਈ ਆ, ਜਿਹੜੀ ਵੱਡੀ ਆਫਤ ਆਈ ਆ, ਇਹ ਸਿਆਣੇ ਬਜ਼ੁਰਗਾਂ ਦੀਆਂ ਕਹਾਵਤਾਂ ਨੇ ਕੁਛ, ਤੇ ਉਹ ਕਹਾਵਤਾਂ ਜਿਹੜੀਆਂ ਉਹਨਾਂ ਦੇ ਅਰਥ ਹੁੰਦੇ ਬਕਾਇਦਾ ਕੋਈ।
ਜੀ, ਜੀ,
ਹੱਥਾਂ ਬਾਜ ਕਰਾਰਿਆਂ ਵੈਰੀ ਮਿੱਤ ਨਾ ਹੋ। ਇਹ ਸਰਕਾਰਾਂ, ਇਹ ਪ੍ਰਸ਼ਾਸਨ, ਜੇ ਦਿੱਲੀ ਅੰਦੋਲਨ ਨਾ ਚੱਲਦਾ, ਮੋਦੀ ਦੇ ਧੌਣ ਚੋਂ ਕਿੱਲਾ ਕੱਢ ਨਹੀਂ ਸੀ ਹੋਣਾ ਉੱਥੋਂ ਸਾਨੂੰ ਸਬਕ ਸਿੱਖਣਾ ਚਾਹੀਦਾ ਵੀ ਅਸੀਂ ਇਕੱਠੇ ਹੋਏ ਹਾਂ ਤੇ ਕਰਾਰੇ ਹੱਥ ਦਿਖਾਏ ਆ।
ਜੀ, ਜੀ।
ਕਰਾਰੇ ਹੱਥਾਂ ਤੋਂ ਬਿਨਾਂ ਨਾ ਕਿਸੇ ਮਨਜੀਤ ਬਿਲਾਸਪੁਰ ਨੇ ਤੇ ਨਾ ਕਿਸੇ ਨੇ, ਉਹ ਤਾਂ ਕੁਦਰਤੀ ਆਫਤ ਆ, ਉਹ ਤਾਂ ਲੈਂਡ ਪੂਲਿੰਗ ਰਾਹੀਂ ਲੋਕਾਂ ਦੀ ਜ਼ਮੀਨ ਊਂ ਹੀ ਖੋਹਣ ਨੂੰ ਫਿਰਦੇ ਆ। ਇਹ ਤਾਂ ਕੁਦਰਤੀ ਆਫਤ ਆ ਉਹ ਤਾਂ ਆਪ ਕੁਦਰਤੀ ਆਫਤਾਂ ਬਣ ਕੇ ਡਿੱਗਣ ਲੱਗਿਆ, ਲੋਕਾਂ ਤੇ ਵੱਡਾ ਭਾਰ ਡਿੱਗਣ ਲੱਗਿਆ।
ਜੀ।
ਤੇ ਕੋਈ ਇਹਨਾਂ ਦਾ MLA, ਕੋਈ ਇਹਨਾਂ ਦਾ ਮੰਤਰੀ ਸੰਤਰੀ ਅੱਜ ਪਿੰਡਾਂ 'ਚ ਵੜਨ ਦੀ ਹਿੰਮਤ ਨਹੀਂ ਕਰ ਸਕਦਾ ਗਾ, ਜਿੱਡਾ ਵੱਡਾ ਲੈਂਡ ਪੂਲਿੰਗ ਰਾਹੀਂ ਆਹ ਕੁਦਰਤੀ ਆਫਤ ਰਾਹੀਂ ਜਿਹੋ ਜਿਹੇ ਆਫਤਾਂ ਆਈਆਂ ਵਾ, ਉਹਦੇ 'ਚੋਂ ਪਿੰਡਾਂ 'ਚ ਵੜਨ ਜੋਗੇ ਨਹੀਂ ਰਹੇਗੇ।
ਪਹਿਲਾਂ ਕਿੰਨਾ ਸਮਾਂ ਪਹਿਲਾਂ ਇਹ ਹਾਲਾਤ ਬਣੇ ਤੁਹਾਡੇ ਆ ਏਰੀਏ 'ਚ?
ਇਹ ਵੱਖ-ਵੱਖ ਇਲਾਕਿਆਂ 'ਚ ਬਹੁਤ ਵਾਰੀ ਹਾਲਾਤ ਬਣੇ ਆ, ਵੱਖ-ਵੱਖ ਇਲਾਕਿਆਂ 'ਚ ਬਹੁਤ ਵਾਰੀ ਬਣੇ ਆ, ਖਾਸ ਕਰਕੇ ਦੁਆਬਾ ਤੇ ਮਾਝਾ ਇਹਦੀ ਲਪੇਟ 'ਚ ਲਗਭਗ ਹਰੇਕ ਸਾਲ ਹੀ ਆਉਂਦੇ ਆ। ਸਾਡੇ ਲਗਭਗ ਬਹੁਤ ਚਿਰ ਬਾਅਦ ਸਾਡੇ ਇਹ ਹਾਲਤ ਬਣੀ।
ਜਿਵੇਂ ਹੁਣ ਹਾਈਵੇ ਬਣਿਆ ਹੋਇਆ, ਇਸ ਹਿਸਾਬ ਨਾਲ ਤਾਂ ਹਰ ਸਾਲ ਹੋਇਆ ਕਰੂ ਜੇ ਹਾਲਾਤ।
ਇਹ ਤਾਂ ਜੇ ਭਾਰਤਮਾਲਾ ਪ੍ਰੋਜੈਕਟ ਚੱਲ ਪਿਆ, ਉਹ ਜਦੋਂ ਉਹ ਰੋਡ ਚੱਲ ਪਿਆ, ਫਿਰ ਲੋਕ ਕਿਸ਼ਤੀਆਂ ਰਾਹੀਂ, ਬੇੜੀਆਂ ਰਾਹੀਂ ਲੰਘਣਗੇ, ਜਿਹੜਾ ਸਾਡੇ ਤੇ ਥੋਪਤਾ ਭਾਰਤਮਾਲਾ ਪ੍ਰੋਜੈਕਟ।
ਤੇ ਸਾਡੀ ਤਾਂ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਆ, ਸਣੇ ਸਰਕਾਰ ਆਮ ਆਦਮੀ ਪਾਰਟੀ ਦੀ, ਸਣੇ ਪ੍ਰਸ਼ਾਸਨ, ਇਹ ਚੇਤਾਵਨੀ ਆ ਬਈ ਜੇ ਲੋਕਾਂ ਦੀ ਬਾਂਹ ਨਾ ਫੜੀ, ਜੇ ਲੋਕਾਂ ਦੀ ਸਾਰ ਨਾ ਲਈ ਤੇ ਗਾਂਹ ਨੂੰ ਪਿੰਡਾਂ 'ਚ ਵੜਨ ਦੀ ਤੁਹਾਨੂੰ ਬਿਲਕੁਲ ਵੀ ਅਵਾਰਾ ਕੁੱਤਿਆਂ ਨੂੰ, ਅਵਾਰਾ ਪਸ਼ੂਆਂ ਨੂੰ ਤੇ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਨੂੰ ਅਸੀਂ ਪਿੰਡਾਂ 'ਚ ਨਹੀਂ ਵੜਨ ਦਿਆਂਗੇ।
ਦੂਜੀ ਗੱਲ ਹੈ ਜੀ, ਜੇ ਸਾਡੀ ਇਹਨਾਂ ਨੇ ਕੋਈ ਹੱਲ ਨਾ ਕੀਤਾ, ਅਸੀਂ ਡੀਸੀ ਦਫ਼ਤਰ ਘੇਰਾਂਗੇ ਇਕੱਠੇ ਹੋ ਕੇ, ਇਹਨਾਂ ਦਾ ਜਿਉਣਾ ਹਰਾਮ ਕਰ ਦਿਆਂਗੇ। ਇਸ ਕਰਕੇ ਅਸੀਂ ਮੰਗ ਕਰਦੇ ਤੇ ਚੇਤਾਵਨੀ ਦਿੰਦੇ ਹਾਂ, ਇਹਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਬਣਦਾ ਮੁਆਵਜ਼ਾ ਦਿੱਤਾ ਜਾਵੇ, ਚਾਰੇ ਦਾ ਪ੍ਰਬੰਧ ਕੀਤਾ ਜਾਵੇ।
ਹੋ ਸਕੇ ਸਾਨੂੰ ਜੇ ਰੋਡ ਵੀ ਜਾਮ ਕਰਨਾ ਪੈ ਗਿਆ, ਹੋ ਸਕਦਾ ਅਸੀਂ ਇਹ ਵੀ ਕਰੀਏ।
ਬਿਲਕੁਲ। ਅੱਛਾ, ਤੁਹਾਡੀ ਕਿੰਨੀ ਜ਼ਮੀਨ ਹੈ ਜੀ?
7 ਕਿੱਲੇ ਆ।
7 ਕਿੱਲੇ ਆ।
ਹਾਂਜੀ।
ਸਾਰੇ ਡੁੱਬ ਗਏ?
ਹਾਂਜੀ, ਘਰ ਵੀ ਵਿੱਚ ਆਪਣਾ।
ਘਰ ਵੀ ਵਿੱਚ ਆ ਗਿਆ।
ਹਾਂ, ਟਰੈਕਟਰ ਤੇ ਜਾਈਦਾ, ਟਰੈਕਟਰ ਤੇ ਆਈਦਾ, ਨਾ ਗੱਡੀ ਨਾ ਮੋਟਰਸਾਈਕਲ ਕੋਈ ਨਹੀਂ ਨਿਕਲਦਾ।
ਠੀਕ ਹੈ। ਬੁਰਾ ਹਾਲ ਹੋਊਗਾ ਘਰੇ ਦਾ ਪੂਰਾ।
ਬੁਰਾ ਹਾਲ, ਬੁਰਾ ਹਾਲ। ਘਰੇ ਵੀ ਨੁਕਸਾਨ ਹੋਇਆ, ਪੱਥਰ ਵੀ ਬੈਠਾ।
ਆਵੇ ਇੱਧਰ ਵੇਖੋ ਜੀ, ਆਹ ਧਾਰ ਇਹਨਾਂ ਦੇ ਸਾਰੇ ਆਵੇ ਇੱਥੋਂ ਪਾਣੀ 'ਚ ਆ ਸਾਰੇ ਧਾਰ ਇਹਨਾਂ ਦੇ।
ਆਹ ਘਰ ਨੇ ਇਹਨਾਂ ਦੇ
ਉੱਥੇ ਮਾੜਾ ਸਾਡਾ ਕੰਮ ਚੱਲਦਾ, ਮਸ਼ੀਨ ਲਾਈ ਵੀ ਆ ਨਾਲ, ਖਾਲੀ ਕੱਢੀ ਸੜਕ ਵਾਲਿਆਂ ਨੇ ਪੁਲੀ ਬੰਦ ਕਰਤੀ ਮੂਹਰਿਓਂ, ਜਿਹੜੀ ਪੁਲੀ ਮੇਨ ਸੀ ਉਹ ਮੂਹਰਿਓਂ ਬੰਦ ਕਰਤੀ ਇਹਨਾਂ ਨੇ।
ਜੀ। ਠੀਕ ਹੈ
ਤੇ ਅਸੀਂ ਉਹ ਵਿਖਾਇਆ, ਸੜਕ ਵਾਲੇ ਆਏ ਸੀ, ਵਿਖਾਇਆ ਵੀ ਇਹ ਕਾਹਤੋਂ ਬੰਦ ਕੀਤੀ। ਅੱਗੇ ਸਾਡਾ ਖਾਲਾ ਖਰਾਬ ਹੁੰਦਾ ਸੀ। ਪੁਲੀ ਆ ਉਹ ਘੱਟੋ ਘੱਟ 7 ਫੁੱਟ ਹੋਊਗੀ, 4 ਫੁੱਟ ਉੱਚੀ ਤੇ 7 ਫੁੱਟ ਚੌੜੀ।
ਜੀ।
ਉਹ ਤੁਹਾਨੂੰ ਛੱਪੜ ਤੇ ਵਿਖਾ ਦਿੰਨੇ ਜਾ ਕੇ।
ਹੁਣ ਜੇ ਵੈਸੇ ਇੱਕ ਕਿੱਲੇ ਦਾ ਜੇ ਆਪਾਂ ਹਿਸਾਬ ਲਈਏ, ਕਿੰਨਾ ਕਿੰਨਾ ਨੁਕਸਾਨ ਹੋ ਗਿਆ ਜ਼ਿਮੀਂਦਾਰ ਦਾ?
ਤੇ ਮੂਹਰਿਓਂ ਬੰਦ ਕਰਤੀ। ਹੁਣ ਸਾਰਾ ਝੋਨਾ ਹੀ ਗਿਆ।
30 30 35 ਦਾ ਜੀ, 30 35 30 35 ਹੋਰ ਲਵਾਂਗੇ, 70 75 ਚ ਜਾ ਰਿਹਾ।
ਹਾਂ ਫੇਰ ਆਉਣਾ
ਹਾਂ, 70 ਜਾ ਰਿਹਾ, 70,000 ਮਾਮਲਾ ਲਾ ਲਓ, ਤਿੰਨਾ 1,40,000
ਬਰਾਬਰ ਹੋ ਗਿਆ।
ਬਰਾਬਰ ਆ।
ਆਪਾਂ ਫਾਹਾ ਹੀ ਲੈਣੇ, ਅਸੀਂ ਫਾਹਾ ਹੀ ਲੈਣਾ ਜਾਂ ਦਵਾਈਆਂ ਪੀਵਾਂਗੇ।
ਤੇ ਨਾਲੇ ਰੇਹ ਗੂਹ ਆਪਾਂ ਮਕਾਈ ਬੈਠੇ ਸੀ, ਜਿਹੜਾ ਕੋ
ਹਾਂ।
ਇਹਨਾਂ ਦਾ ਵੀ ਡੁੱਬਿਆ ਵਾ।
ਪਾਉਣਾ ਤੋਂ ਮਕਾਈ ਬੈਠੇ ਸੀਗੇ ਜੀ ਅਸੀਂ ਤਾਂ।
ਤੁਹਾਡਾ ਕਿੰਨਾ?
ਸਾਡੇ 4 ਕਿੱਲੇ ਆ ਜੀ।
4 ਕਿੱਲੇ ਆ ਤੁਹਾਡੇ ਵੀ।
ਹਾਂ ਜੀ।
ਠੀਕ ਹੈ। ਆਪਦੇ ਆ ਕਿ ਠੇਕੇ ਤੇ ਆ?
ਨਹੀਂ, ਠੇਕੇ ਤੇ ਆ ਜੀ 70,000।
ਅੱਛਾ, ਠੇਕੇ ਤੇ ਆ।
ਹਾਂਜੀ ਹਾਂਜੀ।
70,000 ਨੂੰ ਲਿਆ, ਉਹ ਤਾਂ ਗਿਆ ਫਿਰ ਸਾਰਾ ਲੱਗਦਾ।
ਗਿਆ ਜੀ, ਆਵੇ ਸਾਹਮਣੇ ਹੀ ਆ ਤੁਹਾਡੇ, ਪੱਠੇ ਵੀ ਨਹੀਂ ਵੱਢਣ ਜੋਗੇ ਹੈਗੇ।
ਹਾਂ, ਕਿੱਥੋਂ ਦੇਵੋਗੇ 70,000 ਰੁਪਇਆ ਹੁਣ?
ਹੁਣ ਦੇਣਾ ਕਿੱਥੋਂ ਆ ਜੀ? ਫਾਹਾ ਹੀ ਲਵਾਂਗੇ, ਹੁਣ ਦੇਣਾ ਕਿੱਥੋਂ, ਕਿੱਥੋਂ ਦੇਵਾਂਗੇ ਅਸੀਂ?
ਇਹ ਹਾਲਾਤ ਆ ਹੁਣ
ਹਾਂ, ਹੋਰ ਤਾਂ ਕੋਈ ਹੱਲ ਵੀ ਨਹੀਂ ਗਾ। ਘਰ ਦੇ ਵੀ ਨਹੀਂ ਇੰਨੇ ਪੈਸੇ ਪਾਣੇ ਗੇ, ਘਰ ਵੇਚ ਕੇ।
ਸਾਡੀ ਨਾ ਜਥੇਬੰਦੀਆਂ ਵੱਲੋਂ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਖੁਦਕਸ਼ੀਆਂ ਦੇ ਰਾਹ ਨਾ ਪਵੋ, ਲੜੋ, ਜੇ ਮਰਨਾ ਤਾਂ ਫਿਰ ਲੜ ਕੇ ਮਰੋ।
ਜੀ।
ਖੁਦਕਸ਼ੀਆਂ ਕਰਨਾ ਕੋਈ ਫਾਇਦਾ ਨਹੀਂ ਹੋਣਾ। ਉਹਨਾਂ ਨੂੰ ਤਾਂ ਸਾਰਾ ਭਾਰਤ ਮਰ ਜੇ, ਸਾਰਾ ਦੇਸ਼ ਮਰ ਜੇ, ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਣੀ।
ਫਰਕ ਨਹੀਂ ਪੈਣਾ ਕੋਈ
ਖੁਦਕਸ਼ੀ ਵਾਲਾ ਤੇ ਮਰਨਾ, ਦਵਾਈਆਂ ਪੀਣ ਵਾਲਾ, ਅਸੀਂ ਕਿਸਾਨ ਜਥੇਬੰਦੀਆਂ ਵੱਲੋਂ ਅਪੀਲ ਕਰਾਂਗੇ, ਇਸ ਰਾਹ ਨਾ ਪਿਓ, ਗੁਰੂ ਗੋਬਿੰਦ ਸਿੰਘ ਨੂੰ ਤਲਵਾਰ ਚੱਕੋ ਤੇ ਮੈਦਾਨ 'ਚ ਨਿਤਰੋ।
ਜੀ। ਜੀ ਜੀ ਜੀ। ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਇਹ ਮੇਰੇ 22 ਕਿੱਲੇ ਜੀ।
22 ਕਿੱਲੇ ਆ।
ਹਾਂਜੀ, ਸਾਹਮਣੇ ਉਹ ਧੜ ਵੀ ਵਿੱਚ ਹੀ ਆ, ਪਾਣੀ ਦੇ ਵਿੱਚ ਡੁੱਬੀ ਵੀ ਆ।
22 ਦੇ 22 ਕਿੱਲੇ ਡੁੱਬ ਗਏ।
22 ਦੇ 22 ਸਾਰੇ ਡੁੱਬੇ ਪਏ ਜੀ ਵਿੱਚ। ਹਾਂਜੀ।
ਤੁਹਾਡਾ ਕਿੰਨਾ ਨੁਕਸਾਨ? ਤੁਹਾਡਾ ਤਾਂ ਕਾਫੀ ਨੁਕਸਾਨ ਹੋ ਗਿਆ ਉੱਪਰ।
ਨੁਕਸਾਨ ਤਾਂ ਜੀ ਬਹੁਤ ਹੋਇਆ, ਮੈਂ ਠੇਕੇ ਤੇ ਪੈਲੀ ਆ 70,000 ਨੂੰ।
ਅੱਛਾ, ਠੇਕੇ ਤੇ ਆ।
ਹਾਂਜੀ।
ਕਿੰਨੇ ਕਿੱਲੇ ਠੇਕੇ ਤੇ ਆ?
ਠੇਕੇ ਤੇ 11 11.5 ਕਿੱਲੇ ਜੀ।
11.5 ਕਿੱਲੇ ਆ।
ਹਾਂਜੀ।
ਠੇਕਾ ਭਰਨਾ ਹਾਲੇ?
ਨਹੀਂ, ਠੇਕਾ ਦੇਤਾ ਜੀ, ਅੱਧਾ ਦੇਤਾ, ਅੱਧਾ ਹੁਣ ਦੇਵਾਂਗੇ ਗਾਂਹ, ਹੁਣ ਕਿੱਥੋਂ ਦੇਵਾਂਗੇ? ਪਹਿਲੀ ਕਿਸ਼ਤ ਦਿੱਤੀ ਆ ਜੀ।
ਦਿੱਤਾ ਹੋਇਆ ਉਹ ਦੇਤੀ ਹੈ।
ਹਾਂਜੀ।
ਉਹ ਫਿਰ ਪੱਲਿਓਂ ਪੈ ਗਏ ਸਾਰੇ।
ਹਾਂਜੀ ਹਾਂਜੀ, ਪੱਲੋਂ ਪੈ ਗਏ ਸਾਰੇ ਜੀ।
ਇਹ ਤਾਂ ਉਮੀਦਾਂ ਹੁੰਦੀਆਂ ਵੀ ਆਪਾਂ 10 12 ਕਿੱਲੇ ਉਹੀ ਲੈਂਦਾ ਜਿਹਨੂੰ ਉਮੀਦ ਹੈ ਵੀ ਚੱਲ ਮਿਹਨਤ ਕਰਾਂਗੇ, ਕੋਈ ਬਣਾਵਾਂਗੇ।
ਹਾਂਜੀ ਹਾਂਜੀ, ਕਿੱਥੇ ਉਮੀਦ ਹੁਣ ਕਾਹਦੀ ਰਹਿ ਗਈ ਉਮੀਦ, ਸਾਰਾ ਝੋਨਾ ਡੁੱਬਿਆ ਪਿਆ ਜੀ। ਹਾਂ ਜੀ, ਹਾਂ ਜੀ।
ਝੋਨਾ ਤਾਂ ਮਤਲਬ ਹੋਣਾ ਹੀ ਨਹੀਂ ਥੱਲੇ ਹੁਣ।
ਹਾਂਜੀ, ਨਹੀਂ ਝੋਨਾ ਦਿਖਦਾ ਹੀ ਨਹੀਂ ਗਿਆ ਜੀ, ਘੱਟੋ ਘੱਟ 4-5 ਫੁੱਟ ਪਾਣੀ ਹੈ ਜੀ। ਮੰਗਲਵਾਰ ਦਾ ਮੀਂਹ ਆਇਆ ਪਿਆ, ਮੰਗਲਵਾਰ ਦਾ ਪਾਣੀ ਉਵੇਂ ਖੜਾ ਹੈ।
ਸ਼ੁੱਕਰਵਾਰ ਹੋ ਗਿਆ ਅੱਜ।
ਹਾਂਜੀ, ਸ਼ੁੱਕਰਵਾਰ ਹੋ ਗਿਆ ਅੱਜ, ਵੇਖ ਲਓ ਕਿੰਨੇ ਦਿਨ ਹੋ ਗਏ ਪਾਣੀ ਖੜੇ ਨੂੰ। ਹਾਂਜੀ, ਜੇ ਹੁਣ ਨਿਕਲੂਗਾ ਵੀ ਤਾਂ ਖਰਾਬ ਹੀ ਝੋਨਾ ਨਿਕਲਣਾ, ਸਾਰਾ ਖਰਾਬ ਹੋਇਆ। ਹਾਂਜੀ ਹਾਂਜੀ।
ਉਹ ਵੇਖ ਲਓ ਕਿੰਨਾ ਕਿੰਨਾ।
ਤੇ ਤਸਵੀਰ ਦਿਖਾ ਦਿੰਨੇ ਆ ਕਿ ਜਿਹੜੇ ਕਿਸਾਨ ਨੇ ਉਹ ਵਿੱਚ ਗਏ ਨੇ। ਪਾਣੀ ਹੈ ਕਿੰਨਾ ਡੂੰਘਾ ਜਿਹੜਾ ਪਾਣੀ ਹੈ ਇੱਥੇ ਖੜਾ ਇਹ ਲਗਭਗ ਕਹਿੰਦੇ ਕਿ 4 ਤੋਂ 5 ਦਿਨ ਹੋ ਗਏ ਆ ਪਾਣੀ ਖੜੇ ਨੂੰ, ਹਾਲੇ ਤੱਕ ਕੋਈ ਸਾਰ ਤੇ ਕੀ ਕੋਈ ਦੇਖਣ ਤੱਕ ਨਹੀਂ ਆਇਆ। ਆਸੇ ਪਾਸੇ ਲੰਘਦੇ ਸਾਰੇ ਹੋਣਗੇ ਕਿਉਂਕਿ ਜਿਹੜਾ ਨੈਸ਼ਨਲ ਹਾਈਵੇ ਆ ਉਹ ਇੱਥੋਂ ਦੀ ਲੰਘਦਾ, ਪਰ ਇੱਥੇ ਕਿਸੇ ਨੇ ਖੜ ਕੇ ਹਾਲਾਤ ਨਹੀਂ ਜਾਣੇ। ਤਾਂ ਇਹ ਜਿਹੜਾ ਝੋਨਾ ਦੇਖ ਸਕਦੇ ਹੋ ਕਿ ਥੱਲੋਂ ਪੱਟ ਕੇ ਦਿਖਾ ਰਹੇ ਆ ਹੱਥ ਦੇ ਵਿੱਚ, ਉਹਦਾ ਜਿਹੜਾ ਹਾਲ ਹੈ ਉਹ ਬੁਰਾ ਹੋ ਗਿਆ। ਤੇ ਜਿਹੜੀ ਫਸਲ ਹੈ ਇਹ ਤਾਂ ਫਸਲ ਗਈ ਬਾਈ ਜੀ।
ਹਾਂ ਜੀ, ਬਿਲਕੁਲ ਖਤਮ ਆ ਜੀ ਵੀਰ ਜੀ, ਬਿਲਕੁਲ ਖਤਮ ਆ ਜੀ ਫਸਲ ਤਾਂ। ਆਪਣੀ ਵੀ 8 ਏਕੜ ਆਈ ਝੋਨਾ, ਉਹ ਘਰ ਵਿੱਚ ਹੀ ਡੁੱਬਿਆ ਹੋਇਆ ਆਪਣਾ ਜੀ।
ਵਿੱਚ ਹੀ ਘਰ ਆ?
ਹਾਂ, ਵਿੱਚ ਹੀ ਘਰ ਆ ਜੀ।
4-5 ਦਿਨ ਤਾਂ ਹੋ ਗਿਆ ਖਤਮ ਆ ਜੀ ਝੋਨਾ, 4-5 ਦਿਨ ਹੋ ਗਏ ਪਾਣੀ ਨੂੰ, 5 ਦਿਨ ਪਾਣੀ ਤੱਤਾ ਹੋ ਕੇ ਬਸ ਹੁਣ ਖਤਮ ਆ ਜੀ ਇਹ ਤਾਂ।
ਲੱਗਦਾ ਇਹਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ? ਆ
ਇਹ ਜ਼ਿੰਮੇਵਾਰ ਸਰਕਾਰ ਆ ਜੀ, ਸਰਕਾਰਾਂ ਦੇ ਪਿਛਲੀਆਂ।
ਭਗਵੰਤ ਮਾਨ ਹੈ ਜ਼ਿੰਮੇਦਾਰ। ਹਾਂ, ਉਹ ਤਾਂ ਭੱਜ ਕੇ ਕਹਿੰਦਾ ਸੀ ਪਰ ਵਜਨ ਐਮਐਲਏ ਆ ਜਿਹੜਾ ਇੱਥੋਂ ਦਾ ਬਿਲਾਸਪੁਰ ਗਿਆ ਐਮਐਲਏ, ਇਹ ਜ਼ਿੰਮੇਦਾਰ।
MLA ਆ। ਵੋਟਾਂ
ਅੱਗੇ ਮੁੱਖ ਮੰਤਰੀ ਕਹਿੰਦੇ ਸੀ ਵੀ ਹੈਲੀਕਾਪਟਰ ਤੋਂ ਲੰਘ ਜਾਂਦੇ ਆ, ਹੁਣ ਉਹ ਦੇਖਣ ਆਏ ਇੱਥੇ?
ਨਾ ਨਾ, ਕੋਈ ਹੈਲੀਕਾਪਟਰ ਵੀ ਨਹੀਂ ਆਇਆ, ਕੋਈ ਇੱਥੇ ਕੋਈ ਜੀ ਜੰਤੂ ਨਹੀਂ ਆਇਆ, ਪੰਛੀ ਵੀ ਨਹੀਂ ਆਇਆ। ਜਾਂਦੇ ਆ, ਉਹਨਾਂ ਨੂੰ ਪਤਾ, ਸਭ ਚੀਜ਼ ਪਤਾ, ਪਰ ਬਲੱਜ ਹੋਏ ਵੇ ਆ ਸਾਡੇ ਵੀ ਤਾਂ ਕਿਸਾਨਾਂ ਨੂੰ ਅਸੀਂ ਤੀ ਦੱਸਾਂ ਦੇ।
ਜਦੋਂ ਦਾ ਕਿਸਾਨਾਂ ਦੀ ਪਰਾਲੀ ਨੂੰ ਅੱਗ ਲੱਗ ਜਾਂਦੀ ਆ, ਜਦੋਂ ਦਾ ਕਿਸਾਨਾਂ ਦੀ ਪਰਾਲੀ ਨੂੰ ਅੱਗ ਲੱਗਦੀ ਉਦੋਂ ਦਿਖ ਜਾਂਦੀ ਆ, ਨਹੀਂ ਦੀਂਦਾ ਕਿੱਥੇ ਗਏ ਆ, ਕਿੱਥੇ ਆ ਗਏ ਸਭ, ਕਿਸੇ ਨੂੰ ਨਹੀਂ ਕੁਝ ਵੀ ਦੀਂਦਾ।
ਅੱਗ ਦਿਖਦੀ ਹੈ, ਪਾਣੀ ਨਹੀਂ ਦਿਖਦਾ।
ਹਾਂ, ਪਾਣੀ ਨਹੀਂ ਦਿਖਦਾ, ਡੁੱਬਿਆ ਕਿਸੇ ਨੂੰ ਕੁਝ ਦੀਂਦਾ, ਕੁਝ ਨਹੀਂ ਦੀਂਦਾ। ਇਹੀ ਹੁਣ ਐਮਐਲਏ, ਮੈਂ 2 ਦਿਨ ਪਹਿਲਾਂ ਸਾਡੇ ਘਰ 'ਚ ਪਿੰਡਾਂ 'ਚ ਪਾਣੀ ਵੜ ਗਿਆ ਪਿੰਡ ਸਾਡੇ ਧੂੜਕੋਟ, ਇਹੀ ਅਸੀਂ ਵਿਦਰੋਹ ਕੀਤਾ। ਮੇਰੇ ਹੀ ਪਿੰਡ ਦੇ ਕੁਝ ਲੋਕ ਬੋਲਣ ਲੱਗ ਗਏ ਵੀ ਕਿਉਂ ਕਰਦਾ, ਵੀ ਉਹਨੇ ਗ੍ਰਾਂਟ ਨਹੀਂ ਦੇਣੀ। ਅੱਗੇ 2 ਸਾਲ ਦੋ ਵਾਰਾਂ ਬਣਿਆ, ਕੀ ਦਿੱਤਾ ਉਹਨੇ? ਡੱਕਾ ਨਹੀਂ ਦਿੱਤਾ। ਕਹਿੰਦੇ ਵਿਦਰੋਹ ਕਰਦਾ, ਮੈਂ ਤਾਂ ਹੁਣ ਵੀ ਕਰੂੰ, ਜਦੋਂ ਆਇਆ ਹੁਣ ਵੀ ਮੂਹਰੇ ਮੈਂ ਹੀ ਟੱਕਰੂ ਉਹਨੂੰ।
ਮੁਆਵਜ਼ਾ ਦੇਣਗੇ ਤੁਹਾਨੂੰ?
ਆਹ ਦੇਣ ਖਾ ਨੁਕਸਾਨ ਹੋਇਆ ਸਾਡੇ, ਆ ਦੇਣ ਖਾ ਆਉਣ ਖਾ ਕਿੱਥੇ ਬੈਠਾ ਹੁਣ ਆਉਂਦਾ ਨਹੀਂ ਨਾ ਆਪ ਆਏ ਕੋਈ ਆਣ ਖਾ ਦੇਣ ਖਾ ਇੱਥੇ ਆ ਕੇ ਕਿਉਂ ਨਹੀਂ ਕੁਛ ਦਿੰਦੇ ਆ ਕੇ? ਵੋਟਾਂ ਮੌਕੇ ਤਾਂ ਪੈਰੀ ਹੱਥ ਲਾਉਂਦੇ, ਘਰ ਘਰ ਫਿਰਦੇ ਆ ਇਹ। ਦੋ ਵਾਰ ਐਮਐਲਏ ਬਣ ਕੇ ਕਿਉਂ ਨਹੀਂ ਆਇਆ?
ਉਦੋਂ ਕਹਿੰਦੇ ਕਿਸਾਨਾਂ ਦੇ ਮੁੰਡੇ ਅਸੀਂ ਵੀ।
ਹਾਂ, ਤੇ ਹੁਣ ਕਿੱਧਰ ਗਏ? ਹੁਣ ਨਹੀਂ ਦੱਸਦੇ ਕਿਸਾਨਾਂ ਦੇ। ਆਹ ਆ ਵੀ ਕਿਹਦੇ ਆ? ਕਿਸਾਨਾਂ ਦੇ ਹੀ ਆ।
ਜੇਬਾਂ ਭਰੀਆਂ ਵੀ ਆ ਉਹਨਾਂ ਦੀਆਂ, ਉਹਨਾਂ ਦਾ ਤੀ ਉਹਨਾਂ ਜੇਬਾਂ ਭਰੀਆਂ ਜੀ ਉਹਨਾਂ ਦੀਆਂ।
ਨਾਲੇ ਜੀ ਇਹ ਤਾਂ ਖਾਣਾ ਕੰਮ ਵੀ ਖੜ ਗਿਆ, ਬੋਰਾ ਬਾਰਾ ਦਾ ਹੁਣ ਕੀ ਬਣੂਗਾ ਕੀ ਪਤਾ, ਹੁਣ ਚੱਲਣਗੇ ਨਾ ਚੱਲਣੇ ਤਾਂ ਹੋਣ ਵਾਲਾ ਹੀ ਆ ਫਸਲ। ਗਾਲ ਹੀ ਵੀ ਖੜ ਗਈ, ਉਹ ਗੋਰ ਵੀ ਗਏ, ਪਾਣੀ ਉਹ ਤੇਰਾ ਪਈ ਜਾਂਦਾ ਜੀ।
ਬੋਰ ਵੀ ਗਏ,
ਪਾਣੀ ਥੋੜਾ ਵੇਟੋ, ਝੋਨਾ ਵੇਚ ਲੋ, ਆ ਵੇ ਝੋਨੇ ਦੀ ਜਿੱਥ ਨਿਕਲੀ ਵੀ
ਕਿੱਥੇ ਹੋਊਗਾ ਘਾਟਾ, ਕਿੱਥੇ ਕੀ ਹੋਊ ਦੱਸੋ? ਹੈ ਕੋਈ ਜ਼ਿੰਮੇਵਾਰ ਇਹਦਾ?
ਇਹ ਪਾਣੀ ਦਾ ਨਿਕਾਸ ਦਾ ਹੱਲ ਕਰਕੇ ਜੀ ਛੇਤੀ ਦੀ ਗਿਰਦਾਵਰੀ ਕਰਾ ਕੇ ਬਣਦਾ ਮੁਆਵਜ਼ਾ ਦਿੱਤਾ ਜਾਵੇ, ਅਸੀਂ ਇਹ ਮੰਗ ਕਰਦੇ ਹਾਂ।
ਤੇ ਜਿੱਥੇ ਚਾਰਾ ਨਹੀਂ ਪਹੁੰਚ ਰਿਹਾ, ਚਾਰੇ ਦਾ ਪ੍ਰਬੰਧ ਕੀਤਾ ਜਾਵੇ। ਜੋ ਵੀ ਲੋੜਾਂ ਕਿਸਾਨਾਂ ਦੀਆਂ, ਉਹ ਪੂਰੀਆਂ ਕੀਤੀਆਂ ਜਾਣ। ਤੇ ਸਾਡੀ ਪਸ਼ੂਆਂ ਦੀਆਂ ਦਵਾਈਆਂ, ਇਸ ਕਰਕੇ ਹਾਂ ਜੀ ਵੱਡੀ ਪੱਧਰ ਤੇ ਬਿਮਾਰੀ ਫੈਲ ਰਹੀ ਹੈ ਤੇ ਖਾਸ ਕਰਕੇ ਮਨੁੱਖ ਵੀ ਮਤਲਬ ਇੱਥੇ ਬਿਮਾਰੀ ਦਾ ਸ਼ਿਕਾਰ ਹੋ ਰਹੇ ਹੈ।
ਪਸ਼ੂਆਂ ਨੂੰ ਦਵਾਈਆਂ, ਬਿਮਾਰ ਆ ਜੀ।
ਇਸ ਕਰਕੇ ਸਾਡੀ ਬੇਨਤੀ ਹੈ, ਹਾਂ, ਇਸ ਕਰਕੇ ਅਸੀਂ ਚਾਹੁੰਦੇ
ਬਿਮਾਰੀ ਫੈਲਣੀ ਹੈ ਜੀ, ਬਿਮਾਰੀ ਤਾਂ ਫੈਲਣੀ ਪਾਣੀ ਤੋਂ।
ਪਾਣੀ ਚੋਂ ਮੁਸ਼ਕ ਆ ਰਿਹਾ ਜੀ, ਤੁਸੀਂ ਵੇਖੋ।
ਹਾਂ ਵੀ ਛੇਤੀ ਪ੍ਰਬੰਧ ਕੀਤਾ ਜਾਵੇ। ਹਾਂਜੀ।
ਨਾ ਮਲੇਰੀਆ ਹੋਏ ਤਾਂ ਫਿਰ ਜਾ ਸਕਦੇ ਨਾ।
ਤਾਂ ਗੱਲਬਾਤ ਕੀਤੀ ਕਿਸਾਨਾਂ ਨਾਲ, ਉਹਨਾਂ ਦਾ ਕਹਿਣਾ ਕਿ ਹਾਲੇ ਤੱਕ ਨਾ ਸਾਡਾ ਐਮਐਲਏ, ਨਾ ਕੋਈ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ। ਹਾਲਾਤ ਆ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੇ ਨਾਲ ਫਸਲਾਂ ਜਿਹੜੀਆਂ ਡੁੱਬ ਚੁੱਕੀਆਂ, ਇਹਦੀ ਲਪੇਟ ਦੇ ਵਿੱਚ ਕਈ ਘਰ ਆ ਚੁੱਕੇ ਆ। ਲਗਭਗ 3-4 ਹਜ਼ਾਰ ਏਕੜ ਜ਼ਮੀਨ ਦੱਸੀ ਜਾ ਰਹੀ ਹੈ, ਇਸ ਤੋਂ ਵੱਧ ਵੀ ਹੋ ਸਕਦੇ ਹੋ ਕਿ ਜਿਹੜੇ ਪਿੰਡ ਨੇ, ਪਿੰਡਾਂ ਦੀ ਗਿਣਤੀ ਵੀ 10 ਤੋਂ 12 ਦੱਸੀ ਜਾ ਰਹੀ ਹੈ। ਹਾਲੇ ਤੱਕ ਇੱਥੇ ਨਾ ਤਾਂ ਇੱਥੋਂ ਦਾ ਕੋਈ ਐਮਐਲਏ ਪਹੁੰਚਿਆ, ਨਾ ਕੋਈ ਹੋਰ ਪਹੁੰਚਿਆ। ਇਹ ਰੋਡ ਨਾਲ ਨੈਸ਼ਨਲ ਹਾਈਵੇ, ਸਾਰੇ ਇੱਥੋਂ ਲੰਘਦੇ ਜ਼ਰੂਰ ਹੋਣਗੇ ਪਰ ਇੱਥੇ ਖੜ ਕੇ ਕੋਈ ਨਹੀਂ ਜਾਂਦਾ। ਤਾਂ ਉਹਨਾਂ ਦਾ ਕਹਿਣਾ ਕਿ ਜਲਦ ਤੋਂ ਜਲਦ ਸਾਡਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਜਿਹੜਾ ਸੰਘਰਸ਼ ਆ ਉਸ ਦਾ ਰਾਹ ਚੁਣਾਂਗੇ ਤੇ ਇਹਨਾਂ ਨੂੰ ਦੱਸਾਂਗੇ। ਤਾਂ ਹੋਰ ਤਸਵੀਰਾਂ ਦਿਖਾਉਂਦੇ ਰਵਾਂਗੇ, ਦੇਖਦੇ ਰਹੋ Lok Awaz TV. ਧੰਨਵਾਦ।